ਵਾਹਿਗੁਰੂ। ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ, ਮਾਤਾ ਕੇ ਉਦਰ ਮੈਂ ਪ੍ਰਤਿਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ। ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ, ਉਸਨੋ ਕੇ ਪੋਹ ਨਾ ਸਕੀ, ਜਿਸਨੂੰ ਆਪਣੀ ਲਿਵ ਲਾਵੇ। ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸਮਾਲੀਐ। ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨੋ ਵਿਸਾਰੀਐ। ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨੋ ਵਿਸਾਰੀਐ। ਵਾਹਿਗੁਰੂ। ਮਾਰੂ ਮਹਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਅੰਤਰ ਗਰਭ ਉਰਧ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਣ ਪਾਈਐ। ਅਫਰਿਓ ਭਾਰ ਅਫਾਰ ਟਰੈ। ਰਹਾਉ।
ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੀ ਇਹ ਬਾਣੀ ਮਾਰੂ ਰਾਗ ਦੇ ਵਿੱਚ। ਆਓ ਅੱਜ ਅਸ਼ਟਪਦੀ, ਜੋ 8ਵੀਂ ਅਸ਼ਟਪਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ 1013 ਅਤੇ 1014 ਅੰਗ ਉੱਤੇ ਸੁਸ਼ੋਭਿਤ ਹੈ। ਇਸ ਦੇ ਪਹਿਲੇ ਚਾਰ ਪਦਿਆਂ ਦੀ ਅਤੇ ਰਹਾਉ ਦੇ ਪਦੇ ਦੀ ਵਿਚਾਰ ਕਰੀਏ, ਕਿਉਂਕਿ ਇਸ ਅਸ਼ਟਪਦੀ ਦੇ 12 ਪਦੇ ਹਨ। ਇਸ ਕਰਕੇ ਆਓ ਅੱਜ ਪਹਿਲੇ ਚਾਰ ਪਦੇ ਜੋ ਹਨ, ਉਹਨਾਂ ਦੀ ਵਿਚਾਰ ਕਰੀਏ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਰਹਾਉ ਦੀਆਂ ਪੰਕਤੀਆਂ ਦੇ ਵਿੱਚ, ਸੰਸਾਰ ਭਵਜਲ ਕਿਉ ਤਰੈ। ਇਹ ਸੰਸਾਰ ਸਮੁੰਦਰ ਜੋ ਹੈ, ਇਸ ਸੰਸਾਰੀ ਜੀਵ ਦੁਆਰਾ ਕਿਸ ਤਰ੍ਹਾਂ ਤਰਿਆ ਜਾ ਸਕਦਾ ਹੈ? ਅਰਥਾਤ ਨਹੀਂ ਤਰਿਆ ਜਾ ਸਕਦਾ। ਜਿਤਨਾ ਚਿਰ ਇਹ ਜੀਵ ਨਾਮ ਦੇ ਨਾਲ ਨਹੀਂ ਜੁੜਦਾ, ਨਾਮ ਤੋਂ ਬਿਨਾਂ ਇਹ ਸੰਸਾਰ ਸਮੁੰਦਰ ਜੋ ਹੈ, ਇਹ ਤਰਿਆ ਨਹੀਂ ਜਾ ਸਕਦਾ। ਗੁਰਮੁਖ ਨਾਮ ਨਿਰੰਜਣ ਪਾਈਐ, ਅਫਰਿਓ ਭਾਰ ਅਫਾਰ ਟਰੈ। ਇਹ ਜੋ ਜੀਵ ਹੈ, ਇਸ ਦੇ ਉੱਤੇ ਅਫਰਿਓ ਭਾਰ, ਮਾਇਆ ਦੇ ਮੋਹ ਦਾ ਭਾਰ, ਮਾਇਆ ਦੀ ਮਮਤਾ ਦਾ ਭਾਰ, ਅਫਰਿਓ, ਜਿਸ ਦੇ ਨਾਲ ਕਿ ਇਹ ਜੀਵ ਆਫਰਿਆ ਪਿਆ ਹੈ, ਹੰਕਾਰਿਆ ਹੋਇਆ ਹੈ, ਮਾਇਆ ਦੇ ਮੋਹ ਕਰਕੇ, ਪਦਾਰਥਾਂ ਦੇ ਮੋਹ ਕਰਕੇ, ਪਦਾਰਥਾਂ ਦੇ ਅਤੇ ਆਪਣੇ ਧਨ ਕਰਕੇ, ਪਰਿਵਾਰ ਕਰਕੇ ਇਸ ਦੇ ਅੰਦਰ ਅਹੰਕਾਰ ਹੈ। ਉਸ ਅਹੰਕਾਰ ਦੇ ਨਾਲ ਇਹ ਆਫਰਿਆ ਹੋਇਆ ਹੈ। ਅਫਰਿਓ ਭਾਰ ਅਫਾਰ ਟਰੈ। ਅਤੇ ਇਹ ਜੋ ਅਸਹਿ ਭਾਰ ਹੈ, ਅਹੰਕਾਰ ਦਾ ਭਾਰ, ਹੋਰ ਇਸ ਤਰ੍ਹਾਂ ਦੇ ਅਵਗੁਣਾਂ ਦਾ ਭਾਰ, ਵਿਕਾਰਾਂ ਦਾ ਭਾਰ ਜੋ ਹੈ, ਉਹ ਅਸਹਿ ਭਾਰ ਹੈ। ਇਹ ਭਾਰ ਸਿਰਫ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਲਾਹਿਆ ਜਾ ਸਕਦਾ ਹੈ। ਗੁਰਮੁਖ ਨਾਮ ਨਿਰੰਜਣ ਪਾਈਐ, ਅਤੇ ਉਹ ਨਾਮ ਜੋ ਹੈ, ਜੋ ਨਿਰੰਜਨ ਹੈ, ਜੋ ਮਾਇਆ ਦੀ ਕਾਲਖ ਤੋਂ ਰਹਿਤ ਹੈ, ਅਰਥਾਤ ਨਾਮ ਜੋ ਪਵਿੱਤਰ ਹੈ, ਉਹ ਗੁਰੂ ਦੀ ਸ਼ਰਨ ਦੇ ਦੁਆਰਾ ਹੀ ਪਾਇਆ ਜਾ ਸਕਦਾ ਹੈ। ਅਤੇ ਗੁਰੂ ਦੀ ਸ਼ਰਨ ਦੁਆਰਾ ਇਹ ਨਾਮ ਪਾ ਕੇ ਇਹ ਜੋ ਅੰਦਰ ਹੰਕਾਰ ਜੋ ਹੈ, ਉਸ ਦਾ ਜੋ ਅਫਾਰਾ ਹੈ, ਆਫਰਿਓ, ਉਸ ਦੇ ਕਾਰਨ ਇਹ ਜੀਵ ਜੋ ਹੈ ਅੰਦਰੋਂ ਆਫਰਿਆ ਹੋਇਆ ਹੈ। ਇਹ ਜੋ ਭਾਰ ਹੈ, ਇਹ ਅਫਾਰ, ਅਸਹਿ ਭਾਰ ਜੋ ਹੈ, ਇਹ ਟਰੈ, ਇਹ ਟਲ ਜਾਂਦਾ ਹੈ, ਇਹ ਖਤਮ ਹੋ ਜਾਂਦਾ ਹੈ ਜਦੋਂ ਇਹ ਜੀਵ ਗੁਰੂ ਦੇ ਰਾਹੀਂ ਨਾਮ ਦੀ ਪ੍ਰਾਪਤ ਕਰਦਾ ਹੈ। ਨਾਮ ਦੀ ਪ੍ਰਾਪਤੀ ਕਰਕੇ, ਨਾਮ ਜਿਹੜਾ ਪਵਿੱਤਰ ਨਾਮ ਹੈ, ਨਿਰੰਜਨ ਨਾਮ ਹੈ, ਉਸ ਨਾਮ ਦੀ ਪ੍ਰਾਪਤੀ ਗੁਰੂ ਦੇ ਰਾਹੀਂ ਕਰਦਾ ਹੈ। ਫਿਰ ਇਹ ਜੋ ਅਸਹਿ ਭਾਰ ਹੈ, ਹੰਕਾਰ ਦਾ ਭਾਰ ਜੋ ਹੈ, ਇਹ ਖਤਮ ਹੋ ਜਾਂਦਾ ਹੈ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਉਸ ਪਰਮਾਤਮਾ ਨੇ ਇਸ ਜੀਵ ਨੂੰ ਬਣਾਇਆ। ਜੀਵ ਨੂੰ ਕਿਸ ਤਰ੍ਹਾਂ ਬਣਾਇਆ? ਮਾਤ ਪਿਤਾ ਸੰਜੋਗ ਉਪਾਏ। ਮਾਤਾ ਅਤੇ ਪਿਤਾ ਦੇ ਸੰਜੋਗ ਨਾਲ ਇਸ ਜੀਵ ਨੂੰ ਉਸ ਵਾਹਿਗੁਰੂ ਨੇ ਪੈਦਾ ਕੀਤਾ। ਰਕਤ ਬਿੰਦ ਮਿਲ ਪਿੰਡ ਕਰੇ। ਰਕਤ, ਮਾਤਾ ਦਾ ਰਕਤ, ਬਿੰਦ ਪਿਤਾ ਦਾ ਬਿੰਦ, ਉਹਨਾਂ ਨੂੰ ਮਿਲਾ ਕੇ ਦੋਨਾਂ ਦੇ ਮੇਲ ਦੇ ਰਾਹੀਂ ਇਹ ਸਰੀਰ ਪੈਦਾ ਕਰ ਦਿੱਤਾ। ਇਹ ਉਸ ਵਾਹਿਗੁਰੂ ਦੀ ਰਚਨਾ ਦੀ ਅਚਰਜ ਰਚਨਾ ਹੈ ਕਿ ਉਸ ਵਾਹਿਗੁਰੂ ਨੇ ਸਰੀਰ ਪੈਦਾ ਕਿਸ ਤਰ੍ਹਾਂ ਕੀਤਾ, ਕਿ ਇਹ ਉਸ ਵਾਹਿਗੁਰੂ ਨੇ ਕਿਰਪਾ ਕੀਤੀ। ਮਾਤ ਪਿਤਾ ਸੰਜੋਗ ਉਪਾਏ, ਮਾਤਾ ਪਿਤਾ ਦੇ ਸੰਜੋਗ ਦੇ ਰਾਹੀਂ ਰਕਤ ਬਿੰਦ ਮਿਲ ਪਿੰਡ ਕਰੇ। ਮਾਤਾ ਦਾ ਰਕਤ ਅਤੇ ਪਿਤਾ ਦਾ ਵੀਰਜ, ਇਸ ਦੇ ਰਾਹੀਂ ਉਸ ਵਾਹਿਗੁਰੂ ਨੇ ਸਰੀਰ ਬਣਾ ਦਿੱਤਾ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਪਾਣੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਇਹ ਪਾਣੀ ਮੈਲਾ ਅਤੇ ਮਾਟੀ ਗੋਰੀ, ਅਰਥਾਤ ਮਾਤਾ ਦਾ ਰਕਤ, ਪਿਤਾ ਦਾ ਵੀਰਜ ਬਿੰਦ, ਉਸ ਨੂੰ ਮਿਲਾ ਕੇ ਉਸ ਵਾਹਿਗੁਰੂ ਨੇ ਇਹ ਇੱਕ ਸੋਹਣਾ ਜਿਹਾ ਸਰੀਰ ਬਣਾ ਦਿੱਤਾ। ਅੰਤਰ ਗਰਭ ਉਰਧ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ।
ਅਤੇ ਗਰਭ ਦੇ ਅੰਦਰ, ਗਰਭ ਦੇ ਵਿੱਚ ਇਹ ਜੀਵ ਉਲਟਾ ਲਟਕਦਾ ਹੈ, ਉਰਧ। ਲਿਵ ਲਾਗੀ, ਅਤੇ ਸਦਾ ਉਸ ਵਾਹਿਗੁਰੂ ਦੇ ਵਿੱਚ ਲਿਵ ਲੱਗੀ ਰਹਿੰਦੀ ਹੈ। ਸੋ ਪ੍ਰਭ ਸਾਰੇ, ਅਤੇ ਉਹ ਵਾਹਿਗੁਰੂ ਇਸ ਦੀ ਸਾਰ ਕਰ ਲੈਂਦਾ ਹੈ, ਉਹ ਵਾਹਿਗੁਰੂ ਹੀ ਇਸ ਨੂੰ ਪ੍ਰਤਪਾਲਦਾ ਹੈ। ਦਾਤ ਕਰੇ, ਅਤੇ ਵਾਹਿਗੁਰੂ ਹੀ ਅੰਦਰ, ਗਰਭ ਦੇ ਅੰਦਰ ਜਦੋਂ ਇਹ ਜੀਵ ਉਲਟਾ ਲਟਕਿਆ ਹੁੰਦਾ ਹੈ ਤਾਂ ਇਸ ਨੂੰ ਜੋ ਕੁਛ ਵੀ ਪਦਾਰਥ ਚਾਹੀਦਾ ਹੈ, ਉਹ ਸਭ ਕੁਛ ਉਹ ਵਾਹਿਗੁਰੂ ਦਿੰਦਾ ਹੈ। ਸੰਸਾਰ ਭਵਜਲ ਕਿਉ ਤਰੈ, ਗੁਰਮੁਖ ਨਾਮ ਨਿਰੰਜਣ ਪਾਈਐ। ਅਫਰਿਓ ਭਾਰ ਅਫਾਰ ਟਰੈ। ਰਹਾਉ। ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੂੰ ਹਰੇ। ਤੇ ਗੁਣ, ਇਹ ਜੋ ਉਪਕਾਰ ਉਸ ਵਾਹਿਗੁਰੂ ਦੇ ਹਨ, ਉਹ ਮੈਨੂੰ ਗੁਨਾਹਗਾਰ ਨੂੰ ਵਿਸਰ ਗਏ। ਮੈਨੂੰ ਉਹ ਚੇਤੇ ਨਹੀਂ ਹਨ ਕਿ ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਮੈਨੂੰ ਗਰਭ ਦੇ ਵਿੱਚ ਮੇਰੀ ਸੰਭਾਲ ਕੀਤੀ, ਗਰਭ ਦੇ ਵਿੱਚ ਉਸ ਵਾਹਿਗੁਰੂ ਨੇ ਮੈਨੂੰ ਪਾਲਿਆ, ਉਸ ਵਾਹਿਗੁਰੂ ਨੇ ਗਰਭ ਦੇ ਵਿੱਚ ਜੋ ਪਦਾਰਥ ਚਾਹੀਦੇ ਸਨ ਉਹ ਦਿੱਤੇ, ਜਿਸ ਕਰਕੇ ਮੈਂ ਅੰਦਰ ਗਰਭ ਦੇ ਪਲਦਾ ਰਿਹਾ। ਪਰ ਮੈਂ ਗੁਨਾਹਗਾਰ ਨੇ, ਅਪਰਾਧੀ ਨੇ, ਤੇ ਗੁਣ ਵਿਸਰ ਗਏ, ਗੁਣ ਉਪਕਾਰ, ਉਸ ਵਾਹਿਗੁਰੂ ਦੇ ਉਪਕਾਰ ਭੁੱਲ ਗਿਆ। ਇਹ ਜੋ ਉਪਕਾਰ ਉਸ ਵਾਹਿਗੁਰੂ ਨੇ ਕੀਤੇ, ਉਹ ਭੁੱਲ ਗਏ। ਇਸ ਕਰਕੇ ਸਤਿਗੁਰੂ ਸੁਖਮਨੀ ਸਾਹਿਬ ਦੇ ਵਿੱਚ ਉਪਦੇਸ਼ ਕਰਦੇ ਹਨ, ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਰਮਈਆ ਕੇ ਗੁਣ, ਗੁਣ ਉਸ ਵਾਹਿਗੁਰੂ ਦੇ ਉਪਕਾਰ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਤੇਰਾ ਮੂਲ ਕੀ ਸੀ ਤੇ ਤੈਨੂੰ ਕਿੰਨਾ ਸੋਹਣਾ ਜਿਹਾ ਬਣਾ ਦਿੱਤਾ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਉਸ ਵਾਹਿਗੁਰੂ ਨੇ ਹੀ ਗਰਭ ਅਗਨ ਦੇ ਵਿੱਚ ਜੋ ਅੱਗ ਸੀ ਅੰਦਰ, ਉਸ ਅਗਨ ਤੋਂ ਬਚਾ ਕੇ ਤੈਨੂੰ ਪਾਲਿਆ। ਇਹ ਉਸ ਵਾਹਿਗੁਰੂ ਦੇ ਉਪਕਾਰ ਯਾਦ ਕਰ, ਉਸ ਵਾਹਿਗੁਰੂ ਦੇ ਉਪਕਾਰ ਸਦਾ ਹੀ ਯਾਦ ਕਰ। ਤੇ ਗੁਣ ਵਿਸਰ ਗਏ ਅਪਰਾਧੀ। ਪਰ ਮੈਂ ਗੁਨਾਹਗਾਰ ਨੂੰ, ਅਪਰਾਧੀ ਨੂੰ ਉਸ ਵਾਹਿਗੁਰੂ ਦੇ ਇਹ ਗੁਣ ਭੁੱਲ ਗਏ, ਇਹ ਉਪਕਾਰ ਭੁੱਲ ਗਏ। ਮੈਂ ਬਉਰਾ ਕਿਆ ਕਰੂੰ ਹਰੇ। ਅਤੇ ਮੈਂ ਬਉਰਾ, ਮੈਂ ਮਾਇਆ ਦੇ ਮੋਹ ਦੇ ਵਿੱਚ ਬਉਰਾ ਹੋਇਆ ਹੋਇਆ, ਝੱਲਾ ਹੋਇਆ ਹੋਇਆ, ਤੇਰੇ ਨਾਮ ਦੇ ਨਾਲ ਕਿਸ ਤਰ੍ਹਾਂ ਜੁੜ ਸਕਦਾ ਹਾਂ? ਤੂੰ ਆਪ ਹੀ ਕਿਰਪਾ ਕਰੋ। ਤੂੰ ਦਾਤਾ ਦਇਆਲ ਸਭੈ ਸਿਰ, ਅਹਨਿਸ ਦਾਤ ਸਮਾਰ ਕਰੇ। ਹੇ ਵਾਹਿਗੁਰੂ ਜੀ, ਤੁਸੀਂ ਦਾਤੇ ਹੋ, ਸਭ ਕੁਝ ਤੁਸੀਂ ਹੀ ਦੇਣ ਵਾਲੇ ਹੋ। ਤੂੰ ਦਾਤਾ ਦਇਆਲ, ਅਤੇ ਤੁਸੀਂ ਦਇਆ ਦੇ ਘਰ ਹੋ। ਸਭੈ ਸਿਰ, ਅਤੇ ਸਾਰਿਆਂ ਦੇ ਸਿਰ ਉੱਤੇ ਤੁਸੀਂ ਹੀ ਰਾਖੀ ਕਰਦੇ ਹੋ। ਅਹਨਿਸ ਦਾਤ ਸਮਾਰ ਕਰੇ, ਅਹਨਿਸ ਦਿਨ ਰਾਤ, ਅਤੇ ਤੁਸੀਂ ਦਿਨ ਰਾਤ ਦਾਤਾਂ ਦੇ ਕੇ ਇਸ ਜੀਵ ਦੀ ਸੰਭਾਲਨਾ ਕਰਦੇ ਹੋ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ। ਜਦੋਂ ਇਸ ਜੀਵ ਨੇ ਜਨਮ ਲਿਆ ਤਾਂ ਇਸ ਦੇ ਜਨਮ ਦੇ ਨਾਲ ਹੀ ਇਸ ਨੂੰ ਚਾਰ ਪਦਾਰਥ ਵੀ ਮਿਲੇ। ਚਾਰ ਪਦਾਰਥ ਕਿਹੜੇ ਕਿਹੜੇ? ਧਰਮ, ਅਰਥ, ਕਾਮ, ਮੋਖ। ਇਹ ਚਾਰੇ ਪਦਾਰਥ ਜਨਮ ਦੇ ਲੈਣ ਲੱਗਿਆਂ ਇਸ ਜੀਵ ਨੂੰ ਨਾਲ ਹੀ ਮਿਲੇ। ਸ਼ਿਵ ਸ਼ਕਤੀ ਘਰ ਵਾਸ ਧਰੇ। ਪਰ ਇਸ ਜੀਵ ਨੇ ਉਸ ਪਰਮਾਤਮਾ ਦੀ ਜੋ ਮਾਇਆ ਪੈਦਾ ਕੀਤੀ ਹੋਈ ਹੈ, ਸ਼ਿਵ, ਸ਼ਿਵ ਦਾ ਮਤਲਬ ਕਲਿਆਣ ਸਰੂਪ ਵਾਹਿਗੁਰੂ, ਜੋ ਸੁੱਖ ਦੇਣ ਵਾਲਾ ਵਾਹਿਗੁਰੂ ਹੈ, ਸ਼ਕਤੀ ਮਾਇਆ, ਉਸ ਵਾਹਿਗੁਰੂ ਨੇ ਜੋ ਮਾਇਆ ਪੈਦਾ ਕੀਤੀ ਹੋਈ ਹੈ, ਇਹ ਜੀਵ ਘਰ ਵਾਸ ਧਰੇ, ਮਾਇਆ ਦੇ ਘਰ ਦੇ ਵਿੱਚ ਆਪਣਾ ਵਾਸ ਬਣਾ ਲੈਂਦਾ ਹੈ, ਅਰਥਾਤ ਮਾਇਆ ਦੇ ਮੋਹ ਦੇ ਵਿੱਚ ਵਸ ਜਾਂਦਾ ਹੈ, ਮਾਇਆ ਦੇ ਮੋਹ ਦੇ ਨਾਲ ਚੰਬੜ ਜਾਂਦਾ ਹੈ। ਲਾਗੀ ਭੂਖ ਮਾਇਆ ਮਗ ਜੋਹੈ, ਮੁਕਤ ਪਦਾਰਥ ਮੋਹ ਖਰੇ।
ਅਤੇ ਇਸ ਜੀਵ ਨੂੰ ਮਾਇਆ ਦੀ ਹੀ ਸਦਾ ਭੁੱਖ ਲੱਗੀ ਰਹਿੰਦੀ ਹੈ। ਮਗ ਜੋ ਹੈ ਅਤੇ ਮਾਇਆ ਦਾ ਹੀ ਰਸਤਾ ਸਦਾ ਦੇਖਦਾ ਹੈ ਕਿ ਮਾਇਆ ਕਿੱਥੋਂ ਆਵੇ, ਇਹ ਰਸਤਾ ਹੀ ਸਦਾ ਦੇਖਦਾ ਰਹਿੰਦਾ ਹੈ। ਮੁਕਤ ਪਦਾਰਥ ਮੋਹ ਖਰੇ, ਮੋਹ ਦੇ ਕਾਰਨ, ਮਾਇਆ ਦੇ ਮੋਹ ਦੇ ਕਾਰਨ ਇਸ ਨੂੰ ਜੋ ਚਾਰ ਪਦਾਰਥ ਮਿਲੇ ਸਨ, ਉਸ ਦੇ ਵਿੱਚੋਂ ਜੋ ਮੁਕਤੀ ਦਾ ਪ੍ਰਾਪਤ ਹੈ, ਮੁਕਤੀ ਜੋ ਹੈ ਉਹ ਮਾਇਆ ਦੇ ਮੋਹ ਕਰਕੇ ਇਸ ਤੋਂ ਗਵਾਚ ਜਾਂਦੀ ਹੈ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਰਨ ਪਲਾਵ, ਤਰਲੇ ਪਾਣੇ, ਕੀਰਨੇ ਕਰਨੇ, ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਇਸ ਕੰਮ ਲਈ। ਕਰਨ ਪਲਾਵ ਕਰੇ ਨਹੀਂ ਪਾਵੈ, ਮਾਇਆ ਨੂੰ ਇਕੱਠੀ ਕਰਨ ਲਈ ਬਹੁਤ ਹੀ ਯਤਨ ਕਰਦਾ ਹੈ, ਕੀਰਨੇ ਪਾਉਂਦਾ ਹੈ, ਵਿਰਲਾਪ ਕਰਦਾ ਹੈ ਕਿ ਮਾਇਆ ਨੂੰ ਮੈਂ ਇਕੱਠੀ ਕਰ ਲਵਾਂ। ਨਹੀਂ ਪਾਵੈ, ਪਰ ਮਾਇਆ ਨੂੰ ਜਿਤਨੀ ਮਾਇਆ ਇਕੱਠੀ ਕਰੀ ਜਾਂਦਾ ਹੈ, ਪਰ ਇਸ ਦੇ ਮਨ ਨੂੰ ਤਸੱਲੀ ਨਹੀਂ ਹੁੰਦੀ, ਇਸ ਦਾ ਮਨ ਨਹੀਂ ਰਜਦਾ ਮਾਇਆ ਦੇ ਨਾਲ। ਇਤ ਉਤ ਢੂੰਡਤ ਥਾਕ ਪਰੇ, ਇਹ ਮਾਇਆ ਨੂੰ ਇੱਧਰ ਉੱਧਰ ਲੱਭਦਾ, ਅਖੀਰ ਤੇ ਫਿਰ ਥੱਕ ਜਾਂਦਾ ਹੈ, ਕਿਉਂਕਿ ਅੰਦਰੋਂ ਮਨ ਜੋ ਹੈ ਉਹ ਮਾਇਆ ਦੇ ਨਾਲ ਰਜਦਾ ਨਹੀਂ ਹੈ। ਕਿਉਂਕਿ ਤ੍ਰਿਸ਼ਨਾ ਤਾਂ ਸਿਰਫ ਨਾਮ ਦੇ ਨਾਲ ਹੀ ਬੁਝਣੀ ਸੀ, ਨਾਮ ਤੋਂ ਬਿਨਾਂ ਹੋਰ ਕਿਸੇ ਨਾਲ ਇਹ ਤ੍ਰਿਸ਼ਨਾ ਅੰਦਰਲੀ ਬੁਝ ਹੀ ਨਹੀਂ ਸਕਦੀ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਮਹਾ ਸੰਤੋਖ ਹੋਵੈ ਗੁਰ ਬਚਨੀ। ਪ੍ਰਭ ਸਿਉ ਲਾਗੈ ਪੂਰਨ ਧਿਆਨ। ਤ੍ਰਿਸ਼ਨਾ ਤਾਂ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਹੀ ਬੁਝਣੀ ਸੀ। ਇਹ ਤ੍ਰਿਸ਼ਨਾ ਬੁਝਦੀ ਹੈ ਕਿਸੇ ਕਿਸੇ ਦੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ, ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਹੀ ਕੋ ਲੁਝੀਏ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਏ। ਕਰੋੜਾਂ ਹੀ ਜੋੜਦਾ ਹੈ, ਫਿਰ ਹੋਰ ਅੱਗੇ ਅੱਗੇ ਨੂੰ ਜਾਂਦਾ ਹੈ, ਪਰ ਆਪਣੇ ਮਨ ਨੂੰ ਨਹੀਂ ਰੋਕਦਾ ਇਸ ਕੰਮ ਤੋਂ। ਇਸ ਕਰਕੇ ਇਸ ਦੀ ਤ੍ਰਿਸ਼ਨਾ ਨਹੀਂ ਬੁਝਦੀ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂੰਡਤ ਥਾਕ ਪਰੇ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਕਾਮ ਦੇ ਵਿੱਚ, ਕਿਉਂਕਿ ਇਹ ਸਾਰੇ ਅੱਖਰਾਂ ਨੂੰ ਸਿਹਾਰੀ ਲੱਗੀ ਹੋਈ ਹੈ, ਇਸ ਕਰਕੇ ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਅਹੰਕਾਰ ਦੇ ਵਿੱਚ ਇਹ ਜੀਵ ਨੱਪਿਆ ਹੋਇਆ, ਵਿਆਪਿਆ ਹੋਇਆ ਹੈ, ਗ੍ਰਸਤ ਹੋਇਆ ਹੋਇਆ ਹੈ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਕੂੜ, ਉਹ ਪਦਾਰਥ ਜਿਹੜੇ ਨਾਸ਼ਵਾਨ ਹਨ, ਉਹਨਾਂ ਨਾਲ ਇਹ ਪ੍ਰੀਤ ਕਰਦਾ ਹੈ। ਕੁਟੰਬ ਅਤੇ ਆਪਣੇ ਪਰਿਵਾਰ ਦੇ ਨਾਲ ਹੀ ਪ੍ਰੀਤ ਕਰਦਾ ਹੈ। ਉਹ ਵਾਹਿਗੁਰੂ ਜੋ ਹੈ, ਜਿਸ ਨੇ ਇਸ ਨੂੰ ਸਰੀਰ ਦਿੱਤਾ, ਜਿਸ ਨੇ ਇਸ ਨੂੰ ਜਿੰਦ ਦਿੱਤੀ, ਪ੍ਰਾਣ ਦਿੱਤੇ, ਉਹ ਵਾਹਿਗੁਰੂ ਨੇ ਜਿਸ ਨੇ ਇਸ ਨੂੰ ਗਰਭ ਜੂਨ ਦੇ ਵਿੱਚ ਗਰਭ ਅਗਨ ਤੋਂ ਬਚਾਇਆ, ਅੰਦਰ ਉਸ ਵਾਹਿਗੁਰੂ ਨੇ ਪਾਲਣਾ ਕੀਤੀ, ਉਸ ਵਾਹਿਗੁਰੂ ਨੇ ਅੰਦਰ ਹੀ ਭੋਜਨ ਦਿੱਤਾ, ਉਸ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ। ਯਾਦ ਕਰਦਾ ਹੈ ਉਹ ਚੀਜ਼ਾਂ ਨੂੰ ਜਿਹੜੀਆਂ ਨਾਸਵੰਤ ਹਨ। ਕੁਟੰਬ ਨਾਲ, ਪਰਿਵਾਰ ਦੇ ਨਾਲ ਮੋਹ ਪਾਉਂਦਾ ਹੈ, ਉਸ ਵਾਹਿਗੁਰੂ ਦੇ ਨਾਲ ਮੋਹ ਨਹੀਂ ਪਾਉਂਦਾ। ਸਤਿਗੁਰੂ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਅਮੋਲਕ ਜਨਮ ਹੈ, ਇਹ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।